ਹੈਲੋ ਜੀ, ਸਤਿ ਸ਼੍ਰੀ ਅਕਾਲ। Maan Family Vlogs 'ਚ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਗੇ। ਬਸ ਆਪਾਂ ਵਧੀਆ। ਬਸ ਇੱਥੇ ਨਾ ਮੈਂ ਕਿੰਨੇ ਦਿਨਾਂ ਤੋਂ ਮਤਲਬ ਵੇਖਣ ਡਈ ਕਿ ਸਫਾਈ ਕਰਾਂ, ਸਫਾਈ ਕਰਾਂ, ਸਫਾਈ ਹੋਣ ਵਾਲੀ ਸੀ ਕਿ ਕੁਛ ਤੇ ਬੈੱਡ ਨੂੰ ਸੈਟਿੰਗ ਜਿਹੀ ਹੋਣ ਵਾਲੀ ਸੀ ਡਰਾਇੰਗ ਰੂਮ ਦੀ, ਕਿ ਬੈੱਡ ਜਿਹੜਾ ਇੱਧਰਲੀ ਸਾਈਡ ਤੇ ਉਰਲੀ ਨੁੱਕਰੇ ਲਾਉਣ ਵਾਲਾ ਸੀਗਾ ਜਿੱਥੇ ਪਹਿਲਾਂ ਲੱਗਾ ਸੀਗਾ, ਤੇ ਕੁਝ ਕੱਪੜੇ ਕੁੱਪੜੇ ਜਿਹੇ ਕੱਢਣ ਵਾਲੇ ਹੀ, ਰੱਖਣ ਵਾਲੇ ਸੀ ਬੱਚਿਆਂ ਦੇ। ਕੁਝ ਸਰਦੀਆਂ ਵਾਲੇ ਜ਼ਿਆਦਾ ਤੇ ਰੱਖਤੇ ਆ, ਨੋਰਮਲ ਜਿਹੇ ਜਿਹੜੇ ਜਿਸ ਤਰ੍ਹਾਂ ਉਹ ਰਹਿ ਗਏ ਸੀ, ਤੇ ਮੈਂ ਕਿਹਾ ਚੱਲ ਉਹ ਵੀ ਰੱਖ ਲੈਂਦੇ ਹਾਂ। ਕੋਈ ਕੱਪੜਿਆਂ ਦਾ ਇੰਨਾ ਜ਼ਿਆਦਾ ਖਲਾਰਾ ਨਾ, ਬੜਾ ਹੀ ਜ਼ਿਆਦਾ ਖਲਾਰਾ, ਤੇ ਜਾਲਾ ਤੇ ਮਾੜਾ ਮੋਟਾ ਹੈ ਹੀ, ਇੰਨਾ ਜ਼ਿਆਦਾ ਜਾਲਾ ਨਹੀਂ ਹੈਗਾ, ਮਤਲਬ ਛੱਤਾਂ ਬਿਲਕੁਲ ਸਾਫ਼ ਸੀਗੀਆਂ। ਤੇ ਪੇਂਟ ਹੋਇਆ ਨਾ ਇੱਧਰ ਰੇਤਾ ਨਹੀਂ ਕਿਰਦੀ, ਤਿੰਨਾਂ ਰੂਮਾਂ ਦੇ ਵਿੱਚ ਪੇਂਟ ਨਹੀਂ ਆ ਪਿਛਲਿਆਂ 'ਚ, ਤੇ ਉਹਨਾਂ 'ਚ ਰੇਤਾ ਰੂਤਾ ਬੜੀ ਕਿਰਦੀ, ਤੇ ਇਹਨਾਂ 'ਚ ਇਹ ਰੂਮ ਜਿਹੜੇ ਡਰਾਇੰਗ ਰੂਮ ਤੇ lobby ਤੇ ਰਸੋਈ ਮਤਲਬ ਸਾਫ਼ ਹੀ, ਨੁੱਕਰਾਂ 'ਚ ਮਾੜਾ ਮੋਟਾ ਜਿਹਾ ਹੁੰਦਾ ਵਾ ਜਾਲਾ, ਇੰਨਾ ਜ਼ਿਆਦਾ ਨਹੀਂ ਹੁੰਦਾ। ਤੇ ਬਸ ਮੈਨੂੰ ਇਹ ਕਿ ਮੈਂ ਇੱਥੇ ਕਰਦਾ ਸਾਫ਼ ਕਿ ਜਾਲਾ ਜੂਲਾ ਲਾਹ ਲਾਂ। ਮਨਮੀਤ ਦੇ ਪਾਪਾ ਡਏ ਸੀ ਨਹਾਉਣ, ਤੇ ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਨਾਲ ਜਿਹੜਾ ਦੀਵਾਨ ਬੈੱਡ ਆ ਨਾ, ਇਹ ਮਤਲਬ ਕਿ ਇੱਥੇ ਕਿਹਾ ਕਿ ਮੇਰੇ ਨਾਲ ਮਤਲਬ ਨੁੱਕਰੇ ਜਿੱਥੇ ਮੈਂ ਹੁਣ ਡਈ ਨਾ ਝਾੜੂ ਕਰਨ, ਜਾਲਾ ਜਿਹਾ ਲਾਉਣ ਡਈ ਹਾਂ, ਮੈਂ ਕਿਹਾ ਵੀ ਮੇਰੇ ਨਾਲ ਇੱਥੇ ਕਰਾ ਦਿਓ, ਤੇ ਇਹ ਕਹਿੰਦੇ ਕਿ ਚੱਲ ਠੀਕ ਆ, ਮੈਂ ਨਹਾ ਲਾਂ। ਇਹ ਨਹਾਉਣ ਵੜ ਗਏ ਬਾਥਰੂਮ 'ਚ, ਤੇ ਮੈਨੂੰ ਇਹ ਕਿ ਮੈਂ ਇਹਨਾਂ ਦੇ ਨਹਾਉਂਦੇ ਤੱਕ ਨਾ ਛੱਤ ਜਿਹੜੀ ਸਾਫ਼ ਕਰ ਲਾਂ, ਕਿ ਛੱਤ 'ਚ ਇੰਨਾ ਖਲਾਰਾ ਨਹੀਂ, ਬਿਲਕੁਲ ਨੋਰਮਲ ਜਿਹਾ ਨੁੱਕਰਾਂ ਨੱਕਰਾਂ 'ਤੇ ਜ਼ਿਆਦਾ ਤੇ ਮੱਛਰ ਮੁੱਛਰ ਜਿਹਾ ਬੜਾ ਹੋਇਆ ਪਿਆ ਹੁਣ ਛੱਤ 'ਤੇ, ਤੇ ਜਾਂ ਨੁੱਕਰਾਂ ਨੱਕਰਾਂ 'ਚ ਹੁੰਦਾ। ਇਹਨੂੰ ਕੁਝ ਕੱਪੜੇ ਧੋਤੇ ਤੇ ਪਰਸੋਂ ਦੇ, ਮਤਲਬ 3 ਦਿਨ ਹੋ ਗਏ ਧੋਤਿਆਂ ਨੂੰ, ਤੇ ਉਹ ਕੁਝ ਕੋਟੀਆਂ ਕੂਟੀਆਂ ਜਿਹੜੀਆਂ ਗਰਮ ਕੱਪੜੇ ਉਹ ਮੈਂ ਮਤਲਬ ਬੈੱਡ ਦੇ ਵਿੱਚ ਰੱਖਣੇ ਸੀ।
ਸਰਦੀਆਂ ਵਾਲੇ ਕੱਪੜੇ ਇੱਕ ਸਾਈਡ ਤੇ ਰੱਖੋ ਤੇ ਗਰਮੀ ਵਾਲੇ ਤੇ।
ਤੇ ਪਹਿਲਾਂ ਮੈਂ ਬੈੱਡ ਤੋਂ ਕੱਪੜੇ ਜਿਹੜੇ ਖਾਲੀ ਸਾਰੇ ਚੱਕਦਾ, ਤੇ ਉਨੀ ਦੇਰ ਨੂੰ ਇਹ ਆ ਜਾਣਗੇ, ਤੇ ਫਿਰ ਜਿਹੜਾ ਬੈੱਡ ਮੈਂ ਸਾਈਡ 'ਤੇ ਕਰ ਦੂੰਗੀ, ਤੇ ਨਾਲੇ ਆ ਨੁੱਕਰ ਹੂੰਝ ਲਊਂਗੀ, ਮਤਲਬ ਝਾੜੂ ਲਾ ਲੂੰਗੀ, ਝਾੜੂ ਲਾ ਕੇ ਤੇ ਫਿਰ ਬੈੱਡ ਜਿਹੜਾ ਸਾਈਡ 'ਤੇ ਕਰ ਲੈਂਦੇ ਹਾਂ।
ਹਾਂਜੀ, ਸੁੱਟ ਲਓ।
ਤੇ ਸਾਰੇ ਕੱਪੜੇ ਕੁੱਪੜੇ ਜਿਹੜੇ ਮੈਂ ਚੱਕ ਲਏ ਸੀਗੇ, ਬੈੱਡ 'ਤੇ ਪਏ ਸੀਗੇ, ਤੇ ਹੁਣ ਗੱਦਾ ਜਿਹੜਾ ਬਾਹਰ ਕੱਢ ਦੂੰਗੀ, ਧੁੱਪੇ ਮਾਂ ਕੱਢ ਦਿੰਦੇ ਘੜੀ ਕੁ, ਤੇ ਬੈੱਡ ਨੂੰ ਜਿਹੜਾ ਇਹਨੂੰ ਕਰਾਉਣੇ ਸਾਈਡ 'ਤੇ। ਬੈੱਡ ਨਾ ਇੰਨਾ ਭਾਰਾ ਬੈੱਡ ਬਣਿਆ ਨਾ, ਇੰਨਾ ਜ਼ਿਆਦਾ ਕਿਤੇ ਵਿੱਚ ਸਿਰਫ ਮਾੜੇ ਮੋਟੇ ਜਿਹੇ ਕੱਪੜੇ ਸੀਗੇ ਕਿ ਹਿੱਲਿਆ ਹੀ ਨਹੀਂ। ਫਿਰ ਉਹ ਮੀਤ ਦੇ ਪਾਪਾ ਜਿਹੜੇ ਆ ਗਏ ਆ ਕੱਪੜੇ ਮਤਲਬ ਤਿਆਰ ਹੋ ਕੇ ਕੱਪੜੇ ਪਾ ਕੇ, ਤੇ ਉਹ ਮੈਨੂੰ ਕਹਿਣ ਡੇ ਕਿ ਲਿਆ ਕਰ ਲਾਈਏ ਸਾਈਡ 'ਤੇ, ਕਿ ਲਿਆ ਕਰਾ ਦਾਂ, ਕਰਾ ਦਿੰਦਾ ਤੇ ਮੁੜ ਕੇ ਮੈਨੂੰ ਰੋਟੀ ਲਾ ਦੀ, ਤੇ ਮੈਂ ਚੱਲ ਕਰਾ ਦਿਓ ਬੈੱਡ ਸਾਈਡ 'ਤੇ, ਤੇ ਫਿਰ ਰੋਟੀ ਲਾ ਦਿੰਦੀ ਹਾਂ। ਤੇ ਅਸੀਂ ਇਸ ਤਰ੍ਹਾਂ ਹੀ ਕੋਸ਼ਿਸ਼ ਕੀਤੀ ਕਿ ਚੱਲ ਇਸ ਤਰ੍ਹਾਂ ਹੀ ਸਾਡੇ ਤੋਂ ਧੋਇਆ ਜਾਊ, ਤੇ ਪਰ ਨਹੀਂ ਧੋਇਆ ਗਿਆ, ਕਿਉਂਕਿ ਇਹ 'ਚ ਇੱਕ ਡਿਨਰ ਸੈੱਟ ਸੀ ਤੇ ਬਸ ਥੋੜ੍ਹੇ ਜਿਹੇ ਬਹੁਤ ਭਾਂਡੇ ਸੀ, ਕਿਉਂਕਿ ਭਾਰਾ ਬਹੁਤ ਬਣਿਆ ਵਾ ਇਹ, ਤਾਂ ਹਿੱਲਿਆ ਜੁੱਲਿਆ ਹੀ ਨਹੀਂ ਕਿਤੇ।
ਤੇ ਫਿਰ ਬਾਅਦ 'ਚੋਂ ਮੈਂ ਉਹ ਵੀ ਜਿਹੜਾ ਸਮਾਨ ਜਿਹੜਾ ਹੈਗਾ ਸੀ ਨਾ ਸਾਰਾ ਫਿਰ ਨੋਰਮਲ ਜਿਹਾ ਮੈਂ ਉਹ ਵੀ ਕੱਢਤਾ ਤੇ ਕੱਢ ਕੇ ਤੇ ਉਸ ਤੋਂ ਬਾਅਦ ਫਿਰ ਮੈਂ ਮਤਲਬ ਫਿਰ ਇਹਨੂੰ ਗਾਂਹ ਕੀਤਾ ਕਿ ਕੰਧ ਦੇ ਨਾਲ ਫਿਰ ਜੋੜਿਆ ਇਹਨੂੰ। ਇੰਨਾ ਕੁ ਸਮਾਨ ਸੀ ਬਿਲਕੁਲ ਡੱਪ ਕਰਤਾ ਸੀ ਸਾਈਡ 'ਤੇ। ਤੇ ਉਸ ਤੋਂ ਬਾਅਦ ਮੈਂ ਰੱਖਣ ਡਈ ਹਾਂ ਕੱਪੜੇ, ਧੁੱਪ ਧੁੱਪ ਲਵਾ ਲਈ। ਮਨਮੀਤ ਦੇ ਪਾਪਾ ਵੀ ਚਲ ਗਏ ਰੋਟੀ ਖਾ ਕੇ, ਉਹਨਾਂ ਨੂੰ ਰੋਟੀ ਪਕਾ ਕੇ ਮੈਂ ਤੋਰਤਾ ਸੀਗਾ, ਉਹ ਚਲ ਗਏ ਸੀਗੇ। ਤੇ ਬਸ ਆਹ ਗੁਰਫਤਿਹ ਤੇ ਮਨਮੀਤ ਵੜੇ ਆ ਬੈੱਡ ਦੇ ਵਿੱਚ, ਇਹ ਆਖੇ ਨਹੀਂ ਲੱਗਣ ਡਿਆ ਵੀ। ਤੇ ਬਸ ਇੱਥੇ ਮੇਰਾ ਇੰਨਾ ਸਿਰ ਦਰਦ ਹੋਣ ਡਿਆ ਨਾ, ਇੱਕ ਕਹਿਣਾ ਨਹੀਂ ਮੰਨਣ ਡੇ ਤੇ ਇੱਕ ਖਲਾਰਾ ਵੇਖ ਵੇਖ ਕੇ ਗੁੱਸਾ ਚੜ੍ਹੀ ਜਾਣ ਡਿਆ ਸੀ, ਇੰਨਾ ਜ਼ਿਆਦਾ ਖਲਾਰਾ ਸੀਗਾ। ਤੇ ਜਿਹੜੇ ਜ਼ਿਆਦਾ ਕੱਪੜੇ ਖਰਾਬ ਬਸ ਉਹਨਾਂ ਨੂੰ ਤਾਂ ਮੈਂ ਮਤਲਬ ਕਿ ਜਿਹੜੇ ਥੋੜ੍ਹੇ ਨਿੱਕੇ ਹੋ ਗਏ ਉਹ ਠੀਕ ਆ, ਉਹ ਮੈਂ ਦੇ ਦੂ ਦੇਣੇ ਕਿਸੇ ਨੂੰ। ਤੇ ਬਾਕੀ ਮੈਂ ਮਤਲਬ ਕਿ ਸੁੱਟ ਸੁੱਟ ਦਿੰਦੀ ਹੁੰਦੀ ਹਾਂ, ਅੱਗ ਲਾ ਦਿੰਦੀ ਹੁੰਦੀ ਹਾਂ ਕਿ ਕੋਈ ਲੈਂਦਾ ਨਹੀਂ ਹੈ ਤੇ ਨਾ ਹੀ ਫਿਰ ਦਿੰਦੀ ਜਿਹੜੇ ਜ਼ਿਆਦਾ ਖਰਾਬ ਹੋ ਜਾਂਦੇ ਆ। ਤੇ ਅੱਵਲ ਤਾਂ ਮੈਂ ਸਲੈਬ 'ਤੇ ਪੋਚਾ ਮਾਰਨ ਜਿਸ ਤਰ੍ਹਾਂ ਟੀ ਸ਼ਰਟਾਂ ਉਹ ਰੱਖ ਲੈਣੀਆਂ ਵਾ, ਕੋਟਨ ਦੀ ਟੀ ਸ਼ਰਟ ਜਿਸ ਤਰ੍ਹਾਂ ਵੀ ਨਾ ਉਹ ਰੱਖ ਰੁੱਖ ਲਈ ਦੀ ਸਲੈਬ 'ਤੇ, ਫਿਰ ਪੋਚਾ ਪੂਚਾ ਵੱਜ ਜਾਂਦਾ ਵਾ ਸਹੀ, ਮਤਲਬ ਸਾਫ਼ ਜਿਹੜੀ ਹੋ ਜਾਂਦੀ ਹੈ। ਤੇ ਜਿਹੜੇ ਮਨਮੀਤ ਨੂੰ ਛੋਟੇ ਆ ਤੇ ਉਹ ਮੈਂ ਕਿਹਾ ਚੱਲ ਵੇਖ ਲਾਂਗੇ, ਦੇ ਦਾਂਗੇ ਕਿਸੇ ਨੂੰ। ਉਹ ਮੈਂ ਇੱਕ ਥੈਲੇ ਦੇ ਵਿੱਚ ਵੱਖਰੇ ਪਾ ਲਏ ਸੀਗੇ ਤੇ ਇੱਥੇ ਵੱਖਰੇ। ਇੰਨਾ ਜ਼ਿਆਦਾ ਕੱਪੜੇ ਨਾ, ਕੱਪੜੇ ਕੱਪੜੇ ਹੋਏ ਪਏ, ਖਲਾਰਾ ਹੀ ਬੜਾ ਜ਼ਿਆਦਾ ਸੀਗਾ, ਕਿੰਨੇ ਦਿਨਾਂ ਦਾ ਪਿਆ। ਮੈਂ ਕਿਹਾ ਅੱਜ ਸਾਰਾ ਸਾਂਭਣਾ ਹੀ ਸਾਂਭਣਾ ਵਾ, ਇੰਨਾ ਜ਼ਿਆਦਾ ਖਲਾਰਾ ਵਾ। ਤੇ ਇੱਕ ਤਾਂ ਗੁਰਫਤਿਹ ਨਹੀਂ ਕਰਨ ਦੇਣ ਡਿਆ ਕੁਝ, ਬੁਖਾਰ ਇਹਨੂੰ ਚੜ੍ਹਿਆ ਵਾ ਤੇ ਆਖੇ ਨਹੀਂ ਲੱਗਦਾ ਵੀ, ਇਹ ਕਹਿਣਾ ਨਹੀਂ ਮੰਨਦਾ ਵੀ, ਜ਼ੁਕਾਮ ਇੰਨਾ ਹੋਇਆ ਹੋਣਾ। ਤੇ ਮਨਮੀਤ ਵੀ ਨਹੀਂ ਆਖੇ ਲੱਗਦੀ, ਜਿੱਦਣ ਘਰੇ ਹੋਣ ਨਾ ਬੱਚੇ ਉੱਦਣ ਬਹੁਤ ਸਤਾਉਂਦੇ ਆ। ਤੇ ਰੋਟੀ ਪਾਣੀ ਖਾ ਲਿਆ ਵਾ ਇਹਨਾਂ ਨੇ, ਮਨਮੀਤ ਹੋਣਾਂ ਨੇ ਨਹੀਂ ਖਾਧਾ ਸੱਚ, ਮਨਮੀਤ ਦੇ ਪਾਪਾ ਖਾ ਗਏ ਤੇ ਮੈਂ ਇੱਕ ਰੋਟੀ ਖਾ ਲਈ ਸੀਗੀ। ਤੇ ਇਹਨਾਂ ਨੂੰ ਮੈਂ ਮੁੜ ਕੇ ਸਾਰਾ ਕਰ ਕੁਰ ਕੇ ਨਾ ਕੱਪੜੇ ਸੁੱਟ ਕੇ ਵਿੱਚ ਵੀ ਬੈੱਡ ਦੇ ਵਿੱਚ, ਤੇ ਉਸ ਤੋਂ ਬਾਅਦ ਜਿਹੜੀ ਮੈਂ ਇਹਨਾਂ ਨੂੰ ਰੋਟੀ ਦਿੱਤੀ ਤੇ ਨਾਲੇ ਮੈਂ ਆਪ ਦਵਾਈ ਖਾਧੀ। ਮੇਰਾ ਇੰਨਾ ਜ਼ਿਆਦਾ ਸਿਰ ਦੁਖਣ ਡਿਆ, ਨਾਲੇ ਗੁਰਫਤਿਹ ਨੂੰ ਦਵਾਈ ਦਿੱਤੀ। ਦਵਾਈ ਦਵੂਈ ਖਾ ਕੇ ਫਿਰ ਅਸੀਂ ਘੜੀ ਕੁ ਰੈਸਟ ਕੀਤੀ। ਤੇ ਇੱਥੇ ਨਾ ਮਨਮੀਤ ਦੀ ਸੀਗੀ ਸੂਟ, ਮਨਮੀਤ ਦਾ ਸੀਗਾ ਤੇ ਮਨਮੀਤ ਨੂੰ ਥੋੜ੍ਹਾ ਕੁ ਟਾਈਮ ਪਾਇਆ, ਉਸ ਤਰ੍ਹਾਂ ਨਵਾਂ ਹੀ ਆ ਜੇ, ਮਤਲਬ ਇਹ ਮਸਾਂ ਹੀ ਇੱਕ ਵਾਰੀ ਪਿਆ ਤੇ ਫਤਿਹ ਨੂੰ ਬਿਲਕੁਲ ਨਹੀਂ ਪਾਇਆ ਵੀ। ਤੇ ਉੱਥੇ ਮੈਂ ਇਹ ਵੀ ਰੱਖਿਆ ਸੀਗਾ, ਮੈਂ ਕਿਹਾ ਚੱਲ ਰੱਖ ਲੈਂਦੇ ਹਾਂ ਇਹ।
ਬੈੱਡ 'ਚ ਕੱਪੜੇ ਜਿਹੜੇ ਰੱਖੇ ਗਏ ਆ, ਝਾੜ ਝੂੜ ਕੇ ਕਰਤਾ ਵਾ ਸਫਾਈ ਆ ਵੀ ਪੂਰੀ ਸੈਟਿੰਗ ਕਰਤੀ ਆ। ਬਸ ਕੁਝ ਸੈਟਿੰਗ ਕਰਕੇ ਰੱਖਤੀ ਆ ਤੇ ਹੋਰ ਵੇਹਨੇ ਆ, ਤੇ ਉਨੀ ਦੇਰ ਤੱਕ ਮੈਂ ਕਰ ਲਾਂ ਸਾਫ ਸਫਾਈ ਆ ਵੀ ਰਹਿ ਗਈ ਆ। ਤੇ ਬਾਕੀ ਜੇ ਕੋਈ ਕੱਪੜਾ ਲੱਭੂਗਾ ਫਿਰ ਕਰੂੰਗੀ। ਜੂੜੀ ਕਰਦਾ ਕੱਪੜਾ ਲੱਭੂਗਾ ਫਿਰ ਵਿੱਚ ਸੁੱਟ ਦੂੰਗੀ।
ਬੈੱਡ 'ਚ ਸਾਰੇ ਜਿਹੜੇ ਕੱਪੜੇ ਕੁੱਪੜੇ ਕੱਢੇ ਸਭ ਮੈਂ ਰੱਖਤੇ ਆ ਤੇ ਕੁਝ ਟੇਬਲ 'ਤੇ ਕੱਪੜੇ ਪਏ ਤੈਅ ਲਾਉਣ ਵਾਲੇ, ਇੰਨੇ ਜ਼ਿਆਦਾ ਗਰਮੀਆਂ ਦੇ ਜਿਹੜੇ ਕੱਢੇ ਵਿੱਚੋਂ, ਉਹ ਹੁਣ ਤੈਅ ਲਾ ਕੇ ਰੈਕ 'ਚ ਰੱਖੂੰਗੀ, ਪ੍ਰੈਸ ਟੇਬਲ 'ਚ। ਤੇ ਇੱਥੇ ਨਾ ਮੈਂ ਡਈ ਸੀ ਬਾਰੀ ਸਾਫ਼ ਕਰਨ ਤੇ ਗੁਰਫਤਿਹ ਨਾ ਉੱਪਰ ਲਮਕਦਾ ਪਿਆ ਸੀਗਾ ਬਾਰੀ 'ਤੇ, ਤੇ ਇੰਨਾ ਜ਼ਿਆਦਾ ਘੱਟਾ ਹੀ ਘੱਟਾ ਹੋਇਆ ਪਿਆ। ਨਾ ਠੀਕ ਹੋਣ ਕਰਕੇ ਨਾ ਇੱਕ ਖਲਾਰਾ ਬਹੁਤ ਪਿਆ ਘਰੇ, ਬਹੁਤ ਮੰਦਾ ਹਾਲ ਸੀਗਾ ਆਪਣਾ ਵੀ ਤੇ ਘਰ ਦਾ ਵੀ, ਕਿਤੇ ਮਤਲਬ ਕਿ ਬੜਾ ਹੀ ਖਲਾਰਾ ਸੀਗਾ। ਜਦੋਂ ਕੰਮ ਨਾ ਕਰੀਏ, ਮਾੜਾ ਮੋਟਾ ਕਰਦੀ ਹੁੰਦੀ ਹਾਂ ਟਾਈਮ ਪਾਸ ਜਿਹਾ ਉੱਤੋਂ ਉੱਤੋਂ, ਕਿਸੇ ਵੇਲੇ ਝਾੜੂ ਲਾ ਲੈਣਾ, ਕਿਸੇ ਵੇਲੇ ਲੱਗਣਾ ਨਾ, ਕਿ ਲੱਤਾਂ ਬਾਹਾਂ ਇੰਨੀਆਂ ਜ਼ਿਆਦਾ ਦੁਖਦੀਆਂ ਸੀਗੀਆਂ। ਤੇ ਅੱਜ ਵੀ ਇਸ ਤਰ੍ਹਾਂ ਮੈਂ ਦੁਪਹਿਰੇ ਦਵਾਈ ਖਾ ਕੇ ਇੱਕ ਘੰਟਾ ਕੁ ਰੈਸਟ ਕਰ ਲਈ ਸੀਗੀ, ਕਿਉਂਕਿ ਮੇਰਾ ਸਿਰ ਬਹੁਤ ਦਰਦ ਹੋਣ ਡਿਆ, ਨਾਲ ਹੀ ਲੱਤਾਂ ਦਰਦ ਹੋਣ ਡਈਆਂ ਸੀਗੀਆਂ, ਲੱਤਾਂ ਪੀੜ ਹੋਣ ਡਈਆਂ ਸੀ। ਫਿਰ ਅਸੀਂ ਘੰਟਾ ਕੁ ਸੌਂ ਗਏ ਸੀ। ਫਤਿਹ ਨੂੰ ਵੀ ਲੈ ਕੇ ਪਈ ਨਾਲ, ਫਤਿਹ ਤਾਂ ਨਹੀਂ ਸੁੱਤਾ, ਮਨਮੀਤ ਵੀ ਨਹੀਂ ਸੁੱਤੀ, ਇਹ ਖੇਡਦੇ ਰਹੇ ਮੇਰੇ ਲਾਗੇ ਤੇ ਜਾਂ ਇਹ ਫੋਨ ਵੇਂਹਦਾ ਰਿਹਾ ਗੁਰਫਤਿਹ। ਤੇ ਮੈਂ ਰੈਸਟ ਜਿਹੜੀ ਕਰ ਲਈ ਸੀਗੀ। ਤੇ ਆਹ ਨਾ ਗੱਤੇ ਜਿਹੜੇ ਡੱਬੇ ਡੁੱਬੇ ਨਾ ਗੁਰਫਤਿਹ ਦੀਆਂ ਵਰਦੀਆਂ ਦੇ ਆ, ਬੈੱਡ ਦੇ ਵਿੱਚੋਂ ਕੱਢੇ, ਮੈਂ ਹੁਣ ਸੁੱਟਾਂ ਪਰਾਂ ਬਾਹਰ, ਐਵੇਂ ਖਲਾਰਾ ਜਿਹਾ ਬੈੱਡ 'ਚ ਸੁੱਟਿਆ ਵਾ ਕਿ ਇੰਨਾ ਜ਼ਿਆਦਾ ਕੂੜਾ। ਰੂਮ ਆਪਣਾ ਪੂਰਾ ਐਨ ਚੰਗੀ ਤਰ੍ਹਾਂ ਬਿਲਕੁਲ ਸਾਫ਼ ਹੋ ਗਿਆ। ਇੱਕ ਜਿਹੜੀ ਮਤਲਬ ਤੰਦਰਾ ਨਾ ਉਹੀ ਰਹਿ ਗਿਆ ਬਾਰੀ ਸਾਫ਼ ਕਰਨ ਵਾਲੀ, ਕਿ ਘੱਟਾ ਕੁੱਟਾ ਝਾੜਨ ਵਾਲਾ ਰਹਿ ਗਿਆ, ਟਾਕੀ ਨਾਲ ਨਹੀਂ ਸਾਫ਼ ਕੀਤਾ, ਉਹ ਰਹਿ ਗਿਆ ਵਾ। ਤੇ ਬਾਕੀ ਮੇਰੀ lobby ਵੀ ਜਿਹੜੀ ਮੈਂ ਝਾੜ ਲਈ ਹੈ, ਛੱਤ ਜਾਲਾ ਜੂਲਾ ਲਾ ਲਿਆ ਵਾ। ਤੇ ਇੱਥੇ ਬਸ ਮੈਂ ਲੱਗੀ ਹਾਂ ਹੁਣ ਡਰਾਇੰਗ ਉਹ lobby 'ਚ ਨਾ ਕਿ ਫੋਟੋਆਂ ਵੀ ਝਾੜ ਲਈਆਂ, ਸਾਰਾ ਕੁਛ ਕਰ ਲਿਆ, ਫੋਟੋਆਂ ਝਾੜਨੀਆਂ ਮਤਲਬ ਨੁੱਕਰਾਂ ਨਾਕਰਾਂ ਦੇ ਵਿੱਚੋਂ ਮੈਂ ਕਿਹਾ ਝਾੜੂ ਲਾ ਦਿੰਦੀ ਹਾਂ। ਲਾ ਕੇ ਤੇ ਇੱਥੇ ਮੇਰਾ ਇਰਾਦਾ ਸੀ ਬੈੱਡ ਕਰਾਂ, ਕਿ ਜਿਹੜੇ ਪੌੜੀ ਥੱਲੇ ਬੈੱਡ ਆ ਨਾ ਸਿੰਪਲ ਬੈਂਚ ਜੇ, ਮੈਂ ਕਿਹਾ ਸੀ ਕਿ ਉਹ ਬੈੱਡ ਜਿਹੜਾ ਇੱਥੇ ਲਾ ਦਿੰਦੀ ਹਾਂ। ਤੇ ਪ੍ਰੈਸ ਟੇਬਲ ਮੈਂ ਮਤਲਬ ਉਰਾਂ ਕੀਤਾ ਸੀਗਾ ਕਿ ਸਾਈਡ 'ਤੇ, ਮੈਂ ਪ੍ਰੈਸ ਟੇਬਲ ਜਿੱਥੇ ਅੱਗੇ ਸੀ ਨਾ ਪੌੜੀ ਵਾਲੀ ਥਾਂ 'ਤੇ, ਮੈਂ ਕਿਹਾ ਉੱਥੇ ਲਾ ਦਿੰਦੀ ਪੌੜੀ ਥੱਲੇ ਹੀ। ਤੇ ਅਸੀਂ ਪਹਿਲਾਂ ਇੱਥੇ ਟੇਬਲ ਪ੍ਰੈਸ ਤੇ ਉਹ ਲਾਇਆ ਵਾ, ਕੀ ਨਾਲ ਬੈੱਡ ਇੱਥੇ ਲਾਏ ਪਹਿਲਾਂ, ਝਾੜ ਝੂੜ ਕੇ ਸਾਰੇ ਮਤਲਬ ਇੱਥੇ ਰੱਖੇ। ਤੇ ਫਿਰ ਸਾਨੂੰ ਇੱਥੇ ਮਤਲਬ ਮੁੜ ਕੇ ਸਹੀ ਜਿਹੇ ਨਾ ਲੱਗੇ ਬੈੱਡ। ਮਨਮੀਤ ਆਖਣ ਲੱਗੀ ਕਿ ਮੰਮਾ ਨਹੀਂ, ਤੁਸੀਂ ਇਹਦੇ ਪੱਖੇ ਥੱਲੇ ਲਾਓ, ਕਿ ਇੱਥੇ ਨਾ ਲਾਓ ਵੀ। ਫਿਰ ਮਤਲਬ ਮੁੜ ਕੇ ਗੁਰਸਾਹਿਬ ਤੇ ਚਲ ਗਿਆ ਸੀ, ਇਹਨੇ ਥੋੜ੍ਹਾ ਬਹੁਤਾ ਕਰਾਇਆ ਮੇਰੇ ਨਾਲ, ਮੁੜ ਕੇ ਚਲ ਗਿਆ ਸੀ ਛੇਤੀ। ਇਹ ਕਹਿੰਦਾ ਮੈਂ ਨਹਾ ਕੇ ਆਇਆ ਇਹ, ਤੇ ਮੈਂ ਕਿਹਾ ਠੀਕ ਆ ਭਰਾਵਾ ਚੱਲ ਜਾ। ਇਹਨੇ ਇਹ ਚਲ ਗਿਆ ਸੀਗਾ। ਤੇ ਮੁੜ ਕੇ ਫਿਰ ਮੈਂ ਬੈੱਡ ਹੀ ਧੋ ਕੇ ਫਿਰ ਮੈਂ ਮਤਲਬ ਸੈਂਟਰ 'ਚ ਕਰਤੇ, ਫਿਰ ਪਹਿਲਾਂ ਇੱਥੇ ਲਾਏ, ਫਿਰ ਉੱਥੇ ਧੋ ਕੇ ਰੱਖੇ।
ਤੇ ਬੈੱਡ ਲਾ ਕੇ ਨਾ ਉੱਥੇ ਦੋਵੇਂ ਇਕੱਠੇ, ਤੇ ਉਸ ਤੋਂ ਬਾਅਦ ਮੈਂ ਲੱਗ ਪਈ ਕਿ ਮੈਂ ਪ੍ਰੈਸ ਟੇਬਲ 'ਤੇ ਰੱਖਿਆ ਵਾ ਉਰਾਂ, ਤੇ ਉਹਦੇ ਉੱਪਰ ਟੇਬਲ ਰੱਖ ਕੇ ਨਾ ਦੂਸਰਾ ਸਟੂਲ, ਤੇ ਮੈਂ ਲੱਗ ਪਈ ਹਾਂ ਫੋਟੋਆਂ ਸਾਫ਼ ਕਰਨ। ਮੈਂ ਕਿਹਾ ਚਲੋ ਫੋਟੋਆਂ ਨੂੰ ਵੀ ਮਤਲਬ ਕਿ ਕਰੀ ਸਾਫ਼ ਕਰਦਾ ਚੰਗੀ ਤਰ੍ਹਾਂ, ਕਿ ਕਾਫੀ ਟਾਈਮ ਦੀਆਂ ਹੋਈਆਂ, ਉੱਚੀਆਂ ਵਾ ਨਾ ਤੇ ਨਹੀਂ ਕੀਤੀਆਂ ਜਾਂਦੀਆਂ ਸਾਫ਼ ਜਲਦੀ। ਤੇ ਇੱਥੇ ਮੈਂ ਫੋਟੋਆਂ ਲੱਗ ਗਈ, ਫੋਟੋਆਂ ਸਾਫ਼ ਕਰਕੇ ਨਾਲ ਹੀ ਮੈਂ ਮਤਲਬ ਪੱਖਾ ਸਾਫ਼ ਕਰ ਦੇਣਾ ਵਾ। ਡਰਦੀ ਡਰਦੀ ਟੇਬਲ 'ਤੇ ਖਲੋਤੀ ਸੀਗੀ, ਮੈਂ ਕਿਹਾ ਮੈਂ ਕਿਤੇ ਟੇਬਲ ਡਿੱਗ ਡੁੱਗ ਹੀ ਨਾ ਜਾਵਾਂ ਕਿਤੇ, ਕਿ ਇੱਕ ਨਾ ਮਤਲਬ ਕਿ ਮੋਟਾਪਾ ਆਉਣ ਕਰਕੇ ਨਾ weight ਵੀ ਕਾਫੀ ਵੱਧ ਗਿਆ ਵਾ, ਕਿ ਮੋਟੀ ਹੋ ਗਈ ਹਾਂ। ਤੇ ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਡਰ ਜਿਹਾ ਲੱਗਦਾ ਕਿ ਕਿਤੇ ਸਟੂਲ ਟੁੱਟ ਨਾ ਜਾਵੇ ਵੀ ਕਿਤੇ ਭਾਰ ਨਾਲ। ਤੇ ਪਰ ਨਹੀਂ, ਵਧੀਆ ਸਾਫ਼ ਜਿਹੜੀ ਹੋ ਗਈਆਂ ਸੀਗੀਆਂ ਫੋਟੋਆਂ, ਕਿ ਪੱਖਾ ਵੀ ਐਂ ਬਿਲਕੁਲ ਸਾਫ਼ ਕਰ। ਇੱਥੇ ਬਸ ਗੁਰੂ ਅਮਰਦਾਸ ਜੀ ਦੀ ਫੋਟੋ ਰਹਿ ਗਈ ਸਾਫ਼ ਕਰਨ ਵਾਲੀ, ਉਹ ਵੀ ਮੈਂ ਸਾਫ਼ ਕਰਤੀ ਸੀਗੀ। ਤੇ ਇੱਕ ਨਾ ਲੋਬੀ ਵਾਲਾ ਬੈੱਡ ਨਾ ਬੜਾ ਹੀ ਮਤਲਬ ਕਿ ਕਾਫੀ ਹੋ ਗਏ ਹੋਣੇ 15-20 ਦਿਨ ਹੀ ਸੜੇ ਨੂੰ, ਤੇ ਉਹ ਵੀ ਸੜਿਆ। ਫਿਰ ਮੈਂ ਅੰਦਰਲੇ ਬਾਥਰੂਮ 'ਚੋਂ ਲਾਹ ਕੇ ਤੇ ਮੈਂ ਲਿਆ ਬਲਬ ਲਾ ਲਈਏ ਵੀ ਹੁਣ ਤੇ ਟੇਬਲ ਟੂਬਲ ਉਰਾਂ ਕੀਤਾ ਵਾ, ਤੇ ਸਾਫ਼ ਕਰਕੇ ਜਿਹੜਾ ਬਲਬ ਜਗਾ ਤਾ ਸੀਗਾ ਲਾ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮਾਨ ਫੈਮਿਲੀ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਸਾਰੇ ਠੀਕ ਠਾਕ ਵਧੀਆ ਹੋਵੇ, ਆਪਾਂ ਵੀ ਵਧੀਆ ਠੀਕ ਠਾਕ ਆ। ਬਸ ਇੱਥੇ ਸ਼ਾਮ ਦਾ ਟਾਈਮ ਆ ਤੇ ਰੱਖੀ ਆ ਚਾਹ। ਮਨਮੀਤ ਦੇ ਪਾਪਾ ਆਏ ਸੀਗੇ, ਅਸੀਂ ਜਾਣਾ ਸੀਗਾ ਰਈਏ, ਮਾੜਾ ਜਿਹਾ ਕੰਮ ਸੀ। ਇੱਕ ਤੇ ਬੈਗ ਲੈ ਕੇ ਆਉਣਾ ਸੀ ਗੁਰਫਤਿਹ ਦਾ, ਤੇ ਨਾਲ ਇਹਨਾਂ ਦੀਆਂ ਮਤਲਬ ਫੋਟੋਆਂ ਖਿਚਵਾਉਣੀਆਂ ਸੀ ਦੋਨਾਂ ਭੈਣ ਭਰਾਵਾਂ ਦੀਆਂ, ਛੋਟੀ ਪਿੱਕ ਚਾਹੀਦੀਆਂ ਸੀ ਸਕੂਲ। ਚਾਰ ਚਾਰ ਫੋਟੋਆਂ ਉਹਨਾਂ ਨੇ ਮੰਗੀਆਂ ਸੀਗੀਆਂ, ਉਹਨਾਂ ਨੂੰ ਦੇਣੀਆਂ ਸੀ। ਤੇ ਬਸ ਅੱਜ ਘਰ ਦੀ ਸਾਫ਼ ਸਫਾਈ ਕਰਨ ਕਰਕੇ ਮਤਲਬ ਤੇ ਦਿਨੇ ਉਸ ਤਰ੍ਹਾਂ ਜਾਣਾ ਸੀ ਤੇ ਦਿਨੇ ਜਾਇਆ ਨਹੀਂ ਗਿਆ ਵੀ, ਕੰਮ ਕਾਫੀ ਸੀਗਾ। ਤੇ ਇਸ ਕਰਕੇ ਅਸੀਂ ਹੁਣ ਇਹ ਕਹਿੰਦੇ ਚੱਲ ਇਹ ਸ਼ਾਮੀ ਆ ਗਏ, ਉਸ ਤਰ੍ਹਾਂ ਅੱਧਾ ਕੁ ਘੰਟਾ ਹੋ ਗਿਆ, ਪਰ ਮੇਰਾ ਟਾਈਮ ਨਹੀਂ ਸੀਗਾ, ਮੈਂ ਕੰਮ ਡਈ ਸੀ ਕਰਨ। ਤੇ ਚਾਹ ਆਪਣੀ ਗਈ ਆ ਬਣ। ਤੇ ਅੱਜ ਸਾਰੀ ਸਾਫ਼ ਸਫਾਈ ਕੀਤੀ ਡਰਾਇੰਗ ਰੂਮ। ਚਾਹ ਮੇਰੀ ਜਿਹੜੀ ਰਿੱਝ ਗਈ ਆ, ਜਾਣਾ ਸੀ, ਚਾਹ ਜਿਹੜੀ ਰਿੱਝ ਗਈ ਪੀ ਕੇ ਹੁਣ ਅਸੀਂ ਜਾਂਦੇ। ਹੁਣ ਦਵਾਈ ਵੈਸੇ ਲਿਆਉਣੀ, ਉਸ ਤਰ੍ਹਾਂ ਇਹ ਮੈਨੂੰ ਕਹਿੰਦੇ ਸੀ ਕਿ ਟੈਸਟ ਕਰਾ ਕੇ ਆਵਾਂਗੇ, ਤੇ ਪਰ ਮੈਂ ਇਹਨਾਂ ਨੂੰ ਮਨਾ ਕਰਤਾ, ਮੈਂ ਕਿਹਾ ਅੱਜ ਮੈਂ ਥੋੜ੍ਹੀ ਠੀਕ ਲੱਗਣ ਡਈ ਸੀ ਕਿ ਕੰਮ ਜਿਹੜਾ ਨਿਬੇੜਨਾ ਸਾਫ਼ ਸਫਾਈ ਦਾ ਕਰ ਲਾ। ਤੇ ਕਹਿੰਦੇ ਚੱਲ ਠੀਕ ਆ ਕਰ ਲਾ। ਤੇ ਹੁਣ ਨਾ ਹੋਊ ਤੇ ਕੱਲ੍ਹ ਨੂੰ ਜਾ ਕੇ ਟੈਸਟ ਕਰਾਉਣੇ ਇੱਕ ਨਾ। ਉਸ ਤਰ੍ਹਾਂ ਲੱਗਾ ਸੀ ਬੁਖਾਰ ਦੁਪਹਿਰੇ ਜੇ, ਕੰਮ ਕਰਦੀ ਕਰਦੀ ਨੇ ਵਿੱਚੋਂ ਦਵਾਈ ਖਾ ਕੇ ਤੇ ਇੱਕ ਘੰਟਾ ਜਿਹੜੀ ਰੈਸਟ ਕਰ ਲਈ, ਤਦ ਕਰਕੇ ਕੰਮ ਜਿਹੜਾ ਲੇਟ ਹੋ ਗਿਆ, ਲਗਾਤਾਰ ਨਹੀਂ ਕੀਤਾ ਗਿਆ ਮੇਰੇ ਕੋਲੋਂ। ਤੇ ਚੱਲ ਕੋਈ ਨਾਲੇ ਨਾ ਹੁਣ ਗੁਰਫਤਿਹ ਨੂੰ ਵੀ ਨੋਜੀ ਗਈ ਆ ਆਉਣ, ਤੇ ਇਹਦੀ ਵੀ ਲੈ ਕੇ ਆਉਣੀ ਆ ਦਵਾਈ, ਤੇ ਨਾਲੇ ਉਸ ਤਰ੍ਹਾਂ ਮਤਲਬ ਕਿ ਥਕਾਵਟ ਦੀ ਲੈ ਆਉਣੀ ਇੱਕ ਦੋ ਖੁਰਾਕ ਆਪਾਂ ਵੀ, ਤੇ ਨਾ ਹੁਣ ਤੇ ਕੱਲ੍ਹ ਨੂੰ ਜਾ ਕੇ ਟੈਸਟ ਜਿਹੜੇ ਕਰਾਉਣੇ ਆ। ਤੇ ਚਾਹ ਜਿਹੜੀ ਬਣ ਗਈ ਆ ਆਪਣੀ, ਚਾਹ ਪੀਏ ਤੇ ਜਾਈਏ ਰਈਏ, ਰਈਏ ਇੱਕ ਦੋ ਕੰਮ ਉਹ ਕਰਕੇ ਆਉਣੇ ਆ। ਤੇ ਟਾਈਮ ਜਿਹੜਾ ਇੱਥੇ 5:30 ਆ।
ਆਹ ਵੇਖੋ, ਲੌਬੀ ਸਾਫ਼ ਕੀਤੀ। ਪਹਿਲਾਂ ਲੌਬੀ 'ਚ ਮੈਂ ਬੈੱਡ ਇੱਥੇ ਲਾਏ ਸੀਗੇ, ਫਿਰ ਮਨਮੀਤ ਆਂਦੀ, ਮੰਮਾ ਇੱਥੇ ਹਵਾ ਨਹੀਂ ਹੋਣੀ, ਪੱਖੇ ਥੱਲੇ ਲਾ ਦਿਓ, ਕਿ ਉੱਪਰ ਇੱਥੇ ਪੱਖਾ ਵਾ ਨਾ, ਇੱਕ ਹੀ ਲੱਗਾ ਜੇ ਲੌਬੀ 'ਚ, ਫਿਰ ਅਸੀਂ ਇੱਥੇ ਲਾਤੀ। ਤੇ ਇੱਧਰ ਦੇਖੋ, ਗੁਰਫਤਿਹ ਨੇ ਪੱਗ ਬੰਨ੍ਹ ਲਈ। ਗੁਰਫਤਿਹ ਤੇ ਜਾਣਾ ਸੀ ਰਈਏ, ਮੈਨੂੰ ਕਹਿੰਦੇ ਛੇਤੀ ਕਰ। ਤੇ ਸਟੱਡੀ ਟੇਬਲ ਮਨਮੀਤ ਦਾ ਫੇਰ ਉੱਥੇ ਕਰ ਰੱਖਤਾ, ਬਾਹਰ ਕੱਢਤਾ। ਮੈਂ ਕਿਹਾ ਡਰਾਇੰਗ ਰੂਮ ਚੋਂ ਬਾਹਰ ਕੱਢ ਦੋ। ਤੇ ਬਾਕੀ ਡਰਾਇੰਗ ਰੂਮ 'ਚ ਆਇਆ ਬਸ ਥੋੜੀ ਬਹੁਤ ਸੈਟਿੰਗ ਜਿਹੜੀ ਕਰਤੀ ਹੈ। ਬੈੱਡ ਸਵੇਰੇ ਆਪਾਂ ਇੱਧਰ ਕਰ ਲਿਆ ਸੀਗਾ ਤੇ ਅਜੇ ਉਹ ਬਾਰੀ ਰਹਿ ਗਈ ਆ ਸਾਫ਼ ਕਰਨ ਵਾਲੀ, ਉਹ ਜਿਹੜੀ ਵੱਡੀ, ਤੇ ਦਰਵਾਜ਼ੇ ਸਾਫ਼ ਕਰਨ ਵਾਲੇ ਆ। ਤੇ ਉਹ ਹੁਣ ਮੇਰਾ ਟਾਈਮ ਨਹੀਂ ਲੱਗਾ, ਬਸ ਕੁਰਸੀਆਂ ਕਰਸੀਆਂ ਹੀ ਧੋ ਕੇ ਰੱਖੀਆਂ ਗਈਆਂ ਸੀਗੀਆਂ। ਤੇ ਉਹ ਬਾਰੀ ਮੈਂ ਸਵੇਰੇ, ਤੰਦਰਾ ਜਿਹੜਾ ਮੈਂ ਸਵੇਰੇ ਸਾਫ਼ ਕਰੂੰਗੀ। ਤੇ ਆ ਵੀ ਬਸ ਕੱਪੜਿਆਂ ਦਾ ਹੀ ਬੜਾ ਖਲਾਰਾ ਸੀ ਸਾਡੇ, ਕੱਪੜੇ ਨਹੀਂ ਸੀ ਮੁੱਕਦੇ ਕਿਤੇ, ਇੰਨੇ ਜ਼ਿਆਦਾ ਕੱਪੜੇ। ਹੈਂ? ਹਾਂ, ਜਾਣਾ ਵਾ, ਫੋਟੋ ਲਵਾਉਣੀ ਹੈ ਨਾ। ਹਾਂ, ਫਤਿਹ ਦੀ ਵੀ। ਤੇ ਹੁਣ ਅਸੀਂ ਪੀ ਲਈਏ ਚਾਹ। ਚਾਹ ਪੀ ਕੇ ਟਾਈਮ ਅੱਗੇ ਵੀ ਕਾਫੀ ਹੋ ਗਿਆ ਵਾ, ਤੇ ਫਿਰ ਅਸੀਂ ਜਾਂਦੇ ਹਾਂ ਰਈਏ। ਚਾਹ ਜਿਹੜੀ ਰਿੱਝਣ ਡੈ ਪਈ ਆ ਵੀ ਉਬਾਲਾ ਆਉਂਦਾ ਤੇ ਫਿਰ ਪੀ ਲੈਂਦੇ ਆ।
ਸੋ ਜਿਹੜੀ ਚਾਹ ਪੀ ਲਈ ਅਸੀਂ, ਚਾਹ ਪੀ ਕੇ ਤੇ ਕੱਪੜੇ ਅਸੀਂ ਤੇ ਚੇਂਜ ਮਨਮੀਤ ਨੇ ਨਹੀਂ ਕੀਤੇ ਤੇ ਫਤਿਹ ਦੇ ਮੈਂ ਕੀਤੇ ਆ ਚੇਂਜ ਕੱਪੜੇ। ਮੈਂ ਕਿਹਾ ਚੱਲ ਦੂਸਰੇ ਪਾ ਲਾ ਕਿ ਫੋਟੋ ਲਵਾਉਣੀ, ਪਰ ਫਿਰ ਵੀ ਚੰਗੀ ਜਿਹੀ ਆ ਜੂਗੀ। ਤੇ ਉਹਦੇ ਨਾਲ ਕਫ ਦਾ ਇੱਕ ਬਟਨ ਟੁੱਟਾ ਸੀਗਾ, ਮੈਂ ਤਦ ਕਰਕੇ ਸ਼ਰਟ ਮੈਨੂੰ ਲਾਹੁਣੀ ਪਈ, ਇੱਕ ਹੈਗਾ ਸੀਗਾ। ਫਿਰ ਮੈਂ ਇਸ ਕਰਕੇ ਮਤਲਬ ਕਿ ਲਾਹ ਤੇ ਪੈਂਟ ਪੁੰਟ ਵੀ ਲਾਹ ਤੀ ਤੇ ਸ਼ਰਟ ਆਂਦਾ ਸੀ ਮੈਂ ਨਹੀਂ ਲਾਹੁਣੀ, ਨਾਲੇ ਦਸਤਾਰ ਬੰਨ੍ਹੀ। ਤੇ ਪਹਿਲਾਂ ਮੈਂ ਸ਼ਰਟ ਰਹਿਣ ਤੀ, ਫਿਰ ਮੈਂ ਸ਼ਰਟ ਵੀ। ਸਾਨੂੰ ਮਤਲਬ 6:15 ਜਿਹੜੇ ਘਰੇ ਹੀ ਹੋ ਗਏ ਸੀਗੇ ਤੇ ਆਉਣ ਨੂੰ ਵਾਪਸ ਆਉਂਦੇ ਆਉਂਦਿਆਂ ਨੂੰ 7:30 ਹੋ ਗਏ ਕਿ ਬੈਗ ਲੈ ਕੇ ਵਾਪਸ ਆਉਂਦਿਆਂ ਨੂੰ ਕਿ ਇੱਕ ਦੋ ਸਮਾਨ ਜਿਹੜੇ ਹੋਰ ਲੈਣੇ ਸੀਗੇ। ਫੋਟੋਆਂ ਲਵਾਈਆਂ ਸੱਚ ਇਹਨਾਂ ਦੀਆਂ ਆਪਣੀਆਂ, ਸਾਡੀਆਂ ਵੀ ਚਾਹੀਦੀਆਂ ਸੀ ਨਾਲ, ਆਖਣ ਡਏ ਸੀਗੇ। ਤੇ ਫੋਟੋਆਂ ਜੇ ਅਸੀਂ ਜਾਂਦਿਆਂ ਕਰਾ ਗਏ ਸੀਗੇ ਤੇ ਆਉਂਦੇ ਵਾਪਸ ਅਸੀਂ ਲੈ ਆਏ। ਤੇ ਬੈਗ ਤੇ ਵੀ ਲਿਆ ਗੁਰਫਤਿਹ ਨੇ ਬੈਗ, ਆਂਦਾ ਸੀ ਲੈਣਾ, ਬੈਗ ਲੈ ਕੇ ਦਿੱਤਾ। ਉੱਥੇ ਥੋੜ੍ਹਾ ਟਾਈਮ ਲੱਗਾ ਦੁਕਾਨ 'ਚ ਸਾਨੂੰ ਤੇ ਬੈਗ ਲੈਣਾ ਸੀਗਾ। ਤੇ ਫਿਰ ਆਣ ਕੇ ਸਬਜ਼ੀ ਹੈਗੀ, ਆਟਾ ਸਵੇਰੇ ਗੁੰਨਿਆ ਸੀਗਾ, ਭਾਂਡੇ ਸਾਫ਼ ਕੀਤੇ ਤੇ ਫੁਲਕੇ ਬਣਾਏ। ਕਾਫੀ ਜਿਹੜਾ ਮਤਲਬ ਲੇਟ ਹੋ ਗਿਆ, 8, 8:30 ਵਜੇ ਤੱਕ ਇਸ ਤਰ੍ਹਾਂ, 7:30 ਅਸੀਂ ਆ ਗਏ, 7:40 'ਤੇ ਰਈਓਂ ਘਰੇ 7:30 ਵਜੇ ਤੱਕ ਆ ਗਏ ਸੀ ਆਣ ਕੇ ਤੇ।
ਹੋ ਗਿਆ ਵਾ। ਨਾਲੇ ਮੈਂ ਨਾ ਫੋਟੋ ਤੁਹਾਨੂੰ ਲਾ ਫੋਟੋ ਪਾਈ ਲਾ ਹੁੰਦੀ।
ਦਾਈ ਲੈਣੀ
ਹੁੰਦਾ ਹੀ ਨਾ ਹੱਥ।
ਹੋਰ ਕੀ ਲੈਣਾ ਸਕੂਲ?
ਸਕੂਲ। ਸਕੂਲ ਜਾਣਾ ਸੀ।
ਹਾਂ, ਸਕੂਲ ਜਾਣਾ। ਹੋਰ ਕੀ ਲੈਣਾ ਵਾ? School bag.
School bag.
ਹਾਂ।
ਓਏ ਉੱਤੇ ਬਾਏ। ਟਾਟਾ ਟਾਟਾ।
ਬਸ ਇੱਥੋਂ ਬੈਗ ਜਿਹੜਾ ਆਪਾਂ ਖਰੀਦ ਲਿਆ ਸੀਗਾ, ਇੱਕ ਬੈਗ ਕੱਪੜਿਆਂ ਵਾਲਾ ਲਿਆ ਪਾਉਣ ਨੂੰ ਤੇ ਇੱਕ ਗੁਰਫਤਿਹ ਨੇ।
ਫਤਿਹ, ਫਤਿਹ, ਬੈਗ ਕਿਹੜਾ ਲਿਆ? ਬੈਗ ਵਿਖਾ ਆਪਣਾ ਲਾ।
ਤੇ ਆਂਦਾ ਮੈਂ ਇਹੀ ਬੈਗ ਲੈਣਾ, ਇਹਨੇ ਫੋਟੋ ਵੇਖ ਕੇ ਆਂਦਾ ਮੈਂ ਸਿੱਧੂ ਮੂਸੇ ਵਾਲਾ ਹੀ ਬੈਗ ਲੈਣਾ, ਇਹੀ ਬੈਗ ਲੈਣਾ।
ਇਹ ਕੌਣ ਵਾ? ਐਨ ਮੂੰਹ ਕਰ।
ਤੇ ਇਹਦੀ ਪਸੰਦ ਚਲੋ ਅੱਛਾ, ਮੈਂ ਕਿਹਾ ਦੇ ਦਿਓ ਵੀਰੇ ਇਹਨੂੰ, ਤੇ ਮਨਮੀਤ ਦਾ ਹੈਗਾ ਸੀਗਾ ਤੇ ਫਤਿਹ ਨੂੰ ਲਿਆਂਤਾ।
ਇਧਰ ਇਧਰ। ਇਹ ਕੌਣ ਵਾ ਫਤਿਹ?
ਚਲੋ ਜੀ ਠੀਕ ਆ, ਫਿਰ ਮਿਲਦੇ ਆ ਨੈਕਸਟ ਵੀਡੀਓ 'ਚ।
ਸਿੱਧੂ ਮੂਸੇਵਾਲਾ। ਇਹ ਬੈਗ ਲੈਣਾ ਤੁਸੀਂ?
ਓਕੇ ਜੀ, ਬਾਏ, ਟੇਕ ਕੇਅਰ।